ਮੈਂ ਹੀ ਭੁੱਲ ਗਿਆ, ਮੈਂ ਹੀ ਸਿਖਾਇਆ ਇਹਨੂੰ ਤਾਂ।
ਮੈਂ ਭੁੱਲ ਗਿਆ, ਭੁੱਲ ਗਏ।
ਮੈਂ ਤਾਂ ਜੀ ਹੁਣ ਕੋਈ ਬੜਾ ਤਗੜਾ ਜਾਦੂ ਸਿੱਖਣ ਨੂੰ ਫਿਰਦਾ, ਇਹਨੂੰ ਮੈਂ ਦੱਸਤਾ ਹੁਣ ਸਾਰਾ ਕੁਝ, ਸਿਖਾਉਂਦਾ ਹੀ ਮਗਰ ਮੇਰਾ। ਹਸਪਤਾਲ 'ਚ ਗਿਆ ਸੀ ਉਹ ਗੋਲੀਆਂ ਲੈਣ ਜੀਭ ਥੱਲੇ ਵਾਲੀਆਂ। ਉਹ ਉਹਨੂੰ ਉੱਥੇ ਮਿਲ ਗਿਆ, ਉਹਨੂੰ ਪਤਾ ਲੱਗ ਗਿਆ ਵੀ ਸੰਜੀਤ ਦਾ।
ਤਾਂ ਮੈਂ ਨਾਲ ਲੈ ਕੇ ਆਇਆ ਸੀ, ਪਰ ਇਹਨੇ ਆ ਬੀਬੀਆਂ ਮਗਰ ਲਾ ਲੀਆਂ ਮੈਜਿਕ ਕਰਕੇ।
ਹਾਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਆ ਨਵਾਂ ਬਲੌਗ ਲੈ ਕੇ। ਬਲੌਗ ਦੇ ਵਿੱਚ ਹੋਣ ਕੀ ਵਾਲਾ ਵਾ, ਅੱਜ ਆਪਾਂ ਜਾਣਾ ਵਾ ਰਮਨ ਮੀਤੀ ਕੋਲ। ਰਮਨ ਮੀਤੀ ਕੌਣ ਆ, ਤੁਸੀਂ ਸਭ ਜਾਣਦੇ ਹੋ, ਜਿਹੜੀ ਕਿ ਧੂਤੇ ਉਹਨਾਂ ਨਾਲ ਹੁੰਦੀ ਆ, ਗੱਗੀ ਉਹਨਾਂ ਨਾਲ, ਜਿਹੜਾ ਕਹਿੰਦਾ ਜੱਟ ਦੀ ਜਾਨੇ ਮਨ ਜਿੱਥੇ ਕਹਿ ਦਈਏ ਖੜਦੀ ਆ।
ਜਿੱਥੇ ਕਹਿ ਦਈਏ ਖੜਦੀ ਆ।
ਹਾਂ, ਜੋ ਕੁੜੀ ਕੋਲ ਚੱਲੇ ਆ ਆਪਾਂ ਮਿਲਣ ਉਹਨੂੰ। ਬਾਕੀ ਆ ਬਾਈ ਦੱਸੋ ਕਿੱਥੇ ਚੱਲੇ ਆ ਬਾਈ?
ਅੱਜ ਆਪਾਂ ਜਿਹੜੀ ਗੱਗੀ ਕਹਿੰਦਾ ਹੁੰਦਾ ਵਾ ਜੱਟ ਦੀ ਜਾਨੇ ਮਨ ਜਿੱਥੇ ਕਹੀਏ ਖੜਦੀ ਆ।
ਜਿੱਥੇ ਕਹਿ ਦਈਏ ਖੜਦੀ ਆ। ਹਾਂ ਚਲੋ ਮਿਲਦੇ ਆ ਆਪਦੇ ਆੜੀ ਕੋਲ।
ਚਲੋ ਫਿਰ ਚੱਲ।
ਆੜੀ ਸਾਡਾ ਹੋ ਗਿਆ ਲੇਟ, ਇਹਦਾ ਲੇਟ ਹੀ ਰਹਿਣਾ ਤੁਹਾਨੂੰ ਪਤਾ ਹੀ ਆ।
ਹਾਂ।
ਯਾਰ ਤੇਰਾ ਆ ਗਿਆ ਨਹੀਂ, ਯਾਰ ਤੇਰਾ ਆ ਗਿਆ ਨਹੀਂ। ਓਏ ਪਵਾ ਲਿਆ ਤੇਲ?
ਹਜ਼ਾਰ ਦਾ ਬਾਬਾ, ਹਜ਼ਾਰ ਦਾ
ਕਿੰਨੇ ਆ ਪਰ ਵਾਧੂ ਆ, ਸਰ ਜਾਣਾ ਆਪਣਾ
ਸਰਤਾ ਜਾਣਾ। ਡੀਜ਼ਲ ਵਾਲੇ ਤੇ ਲਾ ਕੇ ਬਹਿ ਗਿਆ, ਡੀਜ਼ਲ ਵਾਲੇ ਤੇ ਲਾ ਕੇ ਬਹਿ
ਹੈ। ਕੀ ਹੈ ਡੀਜ਼ਲ ਪਾ ਦੇ
ਹੈਗੀ ਪੈਟਰੋਲ ਆ।
ਲੈ ਰੇ ਮੈਂ ਜਦੋਂ
ਹੈ ਜੀ। ਕੋਨੀ ਕੋਨੀ ਫਿਰ ਇੱਧਰ ਹੀ ਗਿਆ। ਮੱਝਾਂ ਦੇ ਨਜ਼ਾਰਾ ਓਏ ਬਾਬੇ ਦਾ ਫੁੱਲ ਘੈਂਟ ਆ ਉਹ ਕੰਮ ਲੈ।
ਆਪਣੇ ਇਹੋ ਜਿਹਾ ਟੋਬਾ ਆਪਣੇ ਤਾਂ ਸੁਖਨਾ ਲਿਖਾਈ ਨਹੀਂ ਇਹੋ ਜੀ।
ਐਂ ਨਹੀਂ ਆ ਤਾਂ ਫੁੱਲ ਘੈਂਟ ਆ।
ਇਹਦਾ ਮੱਝਾਂ ਨਹਾਉਂਦੀਆਂ ਨੇ, ਆਪਣੇ ਵਰਗੇ ਬੰਦੇ ਨਹਾਉਣ ਇੱਥੇ, ਜੇ ਇਹੋ ਜਿਹਾ ਆਪਣੇ ਪਿੰਡ 'ਚ ਹੋਵੇ।
ਮੈਂ ਸਫਾਈ ਕਰਕੇ ਬਾਈ ਦੇਖ ਤਾਂ ਲੈ ਕਿੰਨੀ ਘੈਂਟ ਚੀਜ਼ ਬਣਾ ਕੇ। ਆਹ ਦੇਖ ਲੈ ਚੜ੍ਹਨ ਨੂੰ ਤਾਂ
ਵਧੀਆ। Okay airport bro, ਜਾਂਦੇ ਆ ਘਰ ਨੂੰ ਹੁਣ ਆਪਾਂ।
okay ਆ।
ਆਹ ਗਲੀਆਂ ਜਿਹੀਆਂ ਨੇ, ਇਹ ਸਾਡੇ ਪਿੰਡ 10-15 ਸਾਲ ਪਹਿਲਾਂ ਹੁੰਦੀਆਂ ਸੀਗੀਆਂ।
ਲਓ ਵੀ ਹੁਣ ਚੱਲੇ ਆ ਘਰ ਨੂੰ।
ਪਰ ਮੈਂ ਇੱਧਰ ਜਾ ਕੇ ਆਇਆ ਨਾ, ਇੱਧਰ ਜਾ ਕੇ ਆਇਆ ਸੀਗਾ ਮਾਨਸੇ, ਜੱਗੂ ਹਾਕਮ ਵਾਲੀ ਦੇ ਪਿੰਡ, ਇੱਧਰ ਹੋਰ ਮਾਨਸੇ ਵੱਲ ਯਾਰ ਸਾਰੇ ਹੀ ਆ ਕੁਛ ਆ।
ਉਧਰ ਨੂੰ ਜ਼ਿਆਦੇ ਨੇ। ਹਾਂ,
ਪਰ ਆ ਜਿਵੇਂ ਨਾਲੀਆਂ ਨੇ ਸਾਡੇ ਨਹੀਂ ਇਹੋ ਜਿਹਾ ਕੁਛ ਸੀਗਾ। ਸਾਡੇ ਤਾਂ ਮੰਨ ਲਓ ਵੀ ਇਹੋ ਜਿਹਾ ਕੁਛ 15 ਸਾਲ ਪਹਿਲਾਂ ਸੀਗਾ।
ਫਿਰ ਤਾਂ ਹੁਣ ਵੀ
ਪਰ ਜੇ ਅਸਲੀ ਪਿੰਡ ਜੇ ਦੇਖਣੇ ਨੇ ਇੱਧਰ ਨੂੰ ਹੀ ਰਹਿ ਗਏ ਹੁਣ। ਸਾਡੇ ਤਾਂ ਹੁਣ ਸ਼ਹਿਰਾਂ ਵਾਲਾ ਕੰਮ ਹੋ ਗਿਆ, ਸਾਰੀਆਂ ਫੈਕਟਰੀਆਂ ਫੈਕਟਰੀਆਂ ਨੇ
ਤਪੀ ਪਈ ਹੁਣ।
ਆ ਜੀ ਏਸੀ ਸੈੱਟ ਲੈ ਕੇ
ਇੱਥੇ ਹਨਾ।
ਉਹ ਜਿਹੜਾ ਟੀਵੀ ਵਾਲੇ ਨੇ ਫੋਨ ਕੀਤਾ ਜੀ ਆਪਾਂ ਨੂੰ, ਚੈਨਲ ਜਿਹਨੂੰ ਤਾਂ ਮੈਂ ਨੰਬਰ ਦਿੱਤਾ ਇੰਸਟਾ ਤੇ,
ਘਰੇ ਜਿੰਨਾਂ ਨੂੰ ਕੋਈ ਪਾਣੀ ਨੀ ਪੁੱਛਦਾ, ਉਹ ਆ ਕੇ ਅੱਜ ਚਾਹਾਂ ਪੀ ਰਹੇ ਨੇ ਇੱਥੇ।
ਉਹ ਉੱਥੇ ਉੱਧਰ ਕਿਹਨਾਂ ਕੋਲ ਆਏ ਹੋਏ ਨੇ?
हमारे पास हम कौन है बताइए।
ਭੈਣ ਲੱਡੂ ਮੋੜ। ਲੱਡੂ
ਸਾਡਾ ਲੱਡੂ ਮੋੜ, ਅਸੀਂ ਤਾਂ ਐਵੇਂ ਜਾਣਦੇ ਆ
ਅੱਛਾ, ਤੁਸੀਂ ਮੈਨੂੰ ਕਿਵੇਂ ਜਾਣਨ ਲੱਗੇ?
ਅਸੀਂ ਵੀਡੀਓ
ਵੀਡੀਓ ਦੇਖ ਕੇ।
ਤੇ ਤੁਸੀਂ ਇਹਨਾਂ ਨੂੰ ਦੱਸਤਾ ਸੀ ਵੀ ਆਪਾਂ ਉੱਥੇ ਜਾਣਾ?
ਵੀ ਆਹ ਤਾਂ ਬੰਦਾ ਮੇਰੇ ਬਾਅਦ ਪੈ ਗਿਆ, ਤਾਂ ਮੈਨੂੰ ਬਹੁਤ ਟਾਈਮ ਦਾ ਕਹਿੰਦਾ, ਕਹਿੰਦਾ ਬਈ ਆਪਾਂ ਉਹਨਾਂ ਕੋਲ ਜਾ ਕੇ ਆਉਣਾ, ਉਹਨਾਂ ਕੋਲ ਜਾ ਕੇ ਆਉਣਾ।
ਕਹਿੰਦਾ ਉਹਨਾਂ ਕੋਲ ਜਾ ਕੇ।
ਇਹ ਮੁੰਡਾ ਮੇਰੇ ਨਾਲ ਪੱਕਾ ਹੀ ਜਾਂਦਾ ਜਿੱਥੇ ਮਰਜ਼ੀ ਹੋਵੇ, ਇਹਨੇ ਤਾਂ ਜਾਣਾ ਹੀ ਜਾਣਾ ਵਾ।
ਓਕੇ।
ਇਹ ਮੈਨੂੰ ਕਹਿੰਦਾ ਵੀ ਮੈਂ ਤਾਂ ਲਿਆ।
ਅੱਛਾ, ਇਹ ਤਾਂ ਉਹੀ ਪਿੱਛੇ ਲੱਗ ਗਿਆ।
ਪਿੱਛੇ ਨਹੀਂ ਲੱਗਿਆ ਹੈਗਾ।
ਪਿੱਛੇ ਲੱਗ ਗਿਆ ਮੇਰੇ ਇਹ।
ਪਿੱਛੇ ਲੱਗ ਗਿਆ ਇਹ। ਇਹ ਤਾਂ ਵੀ ਗਲਤ ਗੱਲ ਹੈ।
ਰਿਆਣਾ ਜੀ ਗੱਲ ਲੱਗ ਗਿਆ।
ਕਿਉਂ ਬਈ, ਇਹ ਗੱਲਾਂ ਗਲਤ ਨੇ?
ਮੈਂ ਫਿਰ ਇੱਕ ਵਾਰ ਸੋਚ ਲਿਆ ਕਰਨਾ ਕਰਨਾ ਫਿਰ।
ਜੇ ਇੱਕ ਵਾਰੀ ਸੋਚ ਲਿਆ ਵੀ ਕਿਸ ਚ ਸਕੂਟਰੀ ਮਾਰਨੀ ਹੈ ਤਾਂ ਮਾਰਨੀ ਹੈ।
ਮਾਰਨੀ ਮਾਰਨੀ।
ਸਾਹਮਣੇ ਵਾਲਾ ਜਾਏ ਬੰਦਾ ਚੱਲ ਜਵੇ, ਪਰ ਚਲਾ ਤਾਂ ਇਹਨੇ ਤਾਂ ਬੁੜੀ ਘਾਟਾ ਪਾਤਾ ਕਿਸੇ ਦੀ ਬੁੜੀ ਨੂੰ।
ਨਾ, ਘਾਟਾ ਤਾਂ ਕਾਹਨੂੰ। ਅੱਛਾ। ਜਾਂ ਹਫ਼ਤੇ 'ਚ ਮੁਕਾ।
ਆਹ ਬੰਦਾ ਮੇਰੇ ਮੈਂ ਨਾਲ ਲੈ ਕੇ ਆਇਆ ਸੀ, ਪਰ ਇਹਨੇ ਆ ਬੀਬੀਆਂ ਮਗਰ ਲਾ ਲੀਆਂ ਮੈਜਿਕ ਕਰਕੇ।
ਹਾਂ। ਇਹ ਹੁਣ ਪਤਾ ਕੀ ਦੱਸ ਰਿਹਾ, ਇਹ ਕਹਿੰਦੇ ਅਸੀਂ ਬਿਸਕੁਟ ਕਰਾਉਣ ਜਾਣੇ ਆ, ਇਹਨਾਂ ਨੇ ਕਹਿਤਾ ਵੀ ਐਂ ਕਰਕੇ ਵੀ ਆਹ ਗੱਲ ਆ, ਹੁਣ ਪੁੱਛਾ ਦੇ ਰਿਹਾ, ਕਹਿੰਦੇ ਤੁਸੀਂ ਇੰਨੇ ਬਿਸਕੁਟ ਪਾਉਣੇ ਆ।
ਨਹੀਂ, ਸਾਡੀ ਮਾਤਾ ਦੀ ਡੈਥ ਹੋਈ ਹੈ ਨਾ, ਉਸ ਬਾਰੇ ਕਹਿ ਰਹੇ।
ਇਹ ਬਾਬਾ ਬਣ ਜੂ ਮੇਰੇ ਨਾਲ ਪਹਿਲਾਂ।
ਕਹਿੰਦਾ ਵੀ ਹਫ਼ਤੇ 'ਚ ਮੁਕਾ ਦਿਆ ਕਰੋ ਤੁਸੀਂ ਸਾਰੇ ਬਿਸਕੁਟ।
ਤੁਸੀਂ ਐਂ ਕਰੋ ਕਿ ਸਾਡੇ ਘਰੇ ਦੇ ਦਿਆ ਕਰੋ, ਭੋਗ ਅਸੀਂ ਲਾ ਦਾਂਗੇ, ਬਸ ਅਸੀਂ ਖਾ ਲਏ, ਉਹਨਾਂ ਨੇ ਖਾ ਲਏ।
ਸਾਨੂੰ ਜਦੋਂ ਅਸੀਂ ਜਾਂਦੇ ਪਾ ਲਾਂਗੇ ਜਾਂ।
ਫਿਰ ਤੁਸੀਂ ਬੈਠੋ ਘੰਟਾ ਕਰੀ ਜਾਵੇ।
ਘੰਟਾ, ਅਸੀਂ 2 ਘੰਟੇ ਬਹਿ ਜਾਂਦੇ ਜੀ, ਪਰ ਬਿਸਕੁਟ
ਸਮਾਨ ਹੀ ਫੜਾ ਦਿਓ ਜੀ।
ਉਹ ਕਹਿੰਦਾ ਸਾਨੂੰ ਸਮਾਨ ਹੀ ਦੇ ਦਿਓ, ਅਸੀਂ ਆਪ ਹੀ ਕਢਾ ਲਾਂਗੇ।
ਪੈਸੇ ਦੇ ਦਿਓ ਜਿੰਨੇ ਕੱਢਣਗੇ, ਉਹ ਅਸੀਂ ਆਪ ਦੇਖ ਲਾਂਗੇ।
20-30 ਰੁਪਏ ਲੈਂਦੇ ਕਿ 50?
20, 60, 70 ਰੁਪਏ ਹੋਣਗੇ।
ਕਿਆ ਕਿੱਲੋ ਕਢਾਉਣੇ ਜੀ?
ਸੇਵੀਆਂ 'ਚ ਛੱਡੋ, ਅਸੀਂ ਧਰ ਆਵਾਂਗੇ।
ਤਾਂ ਰਾਤ ਨੂੰ ਬਾਲਣ ਵੱਢ ਲਏ।
ਅਸੀਂ ਤਾਂ ਬਹੁਤ ਕੁਝ ਕਰਦੇ। ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਵਾਰੀ ਅਸੀਂ ਨਾ, ਥੋੜੇ ਟਾਈਮ ਦੀ ਗੱਲ ਆ, 6 ਮਹੀਨੇ ਦੀ, ਇੰਨੀ ਧੁੰਦ ਪਈ ਹੋਈ ਵੀ ਜਿਵੇਂ ਤੁਸੀਂ ਬੈਠੇ ਹੋ ਐਵੇਂ ਵੀ ਨਹੀਂ ਦੀਂਹਦਾ ਸੀਗਾ ਕੁਝ। ਅਸੀਂ ਤਾਂ ਬਾਲਣ ਵੱਢ ਲਏ ਪਿੰਡੋਂ। ਪਹਿਲੇ ਨੰਬਰ ਤੇ ਤਾਂ ਅਸੀਂ ਚਲੇ ਗਏ, ਸਾਨੂੰ ਡਰ ਲੱਗੇ ਐਵੇਂ ਵੀ ਸਾਨੂੰ ਪਿੰਡ 'ਚ ਕੁੱਤੇ ਪੈ ਗਏ ਸਾਨੂੰ, ਵੀ ਸਾਨੂੰ ਡਰ ਲੱਗੇ ਵੀ ਊਂ ਨਾ ਲੋਕ ਨਿਕਲ ਆਉਣ ਵੀ ਪਿੰਡ 'ਚ ਬੰਦੇ ਫਿਰਦੇ ਨੇ। ਉੱਪਰੋਂ ਸਾਡੇ ਹੱਥ 'ਚ ਦੋ ਸੀਗੇ ਦਾਅ, ਇੱਕ ਆਰੀ, ਇੱਕ ਬੜਾ ਆਰਾ ਸੀਗਾ, ਵੀ ਲੋਕ ਕਹਿਣਗੇ ਬੰਦੇ ਫਿਰਦੇ ਨੇ। ਚਲੋ ਉੱਥੋਂ ਚਲੇ ਗਏ, ਫਿਰ ਅਸੀਂ ਮੜੀਆਂ 'ਚ ਪਹੁੰਚ ਗਏ, ਵੱਢਣ ਲੱਗ ਗਏ। ਧੁੰਦ, ਪਹਿਲੇ ਨੰਬਰ ਤੇ ਡਰ ਲੱਗੇ ਵੀ ਪਿੰਡ ਵਾਲੇ, ਦੂਜੇ ਨੰਬਰ ਤੇ ਦਰਖਤ ਚੋਰੀ ਵੱਢਦੇ ਸੀ, ਤੀਜੇ ਨੰਬਰ ਤੇ ਬੈਠੇ ਮੜੀਆਂ 'ਚ ਸੀਗੇ, ਊਂ ਡਰ ਲੱਗੇ ਵੀ ਊਂ ਨਾ ਕੋਈ ਚਿੰਬੜ ਜਾਵੇ ਸਾਨੂੰ ਆ ਕੇ।
ਟਾਈਮ ਵੀ 1:30 ਵਜੇ ਦਾ।
ਟਾਈਮ ਰਾਤ ਨੂੰ 1:30, 2:30 ਵੱਜਿਆ ਹੋਇਆ।
ਸਰਦਾ ਨਹੀਂ ਸੀ।
ਇਹੋ ਜਿਹਾ ਕੁਝ ਕਰ।
ਨਾ, ਉਹ ਬਸ ਹੌਲ ਉੱਠ ਖੜਦਾ।
ਸਾਡੇ ਪਿੰਡ ਵਾਲੇ ਬਾਲਣ ਦੇ ਬਹੁਤ ਭੁੱਖੇ ਨੇ।
ਹਾਂ, ਹੁਣ ਵੀ ਰਾਤ ਬਹੁਤ ਕਰਿਆ ਸੀ ਤੁਹਾਡੇ।
ਸਾਡਾ ਪਿੰਡ ਹੀ ਲੂਣਾ ਪੱਲਾ, ਈਸੜੂ, ਰੌਣੀ ਸੁਣਿਆ ਹੋਵੇ ਕਦੇ? ਰੌਣੀ ਸੁਣਿਆ? ਜੌੜੇ ਪੁਲ।
ਹਾਂ, ਲੁਧਿਆਣੇ ਸਾਈਡ।
ਰਾੜੇ ਸਾਹਿਬ ਕੋਲ ਆ ਜੀ, ਸਭ ਤੋਂ ਵਧੀਆ।
ਤੁਹਾਡੇ ਇੱਧਰ ਬਾਲਣ ਬਹੁਤ ਗਿਰਿਆ, ਮੈਂ ਪਿੰਡ ਫੋਨ ਕਰਿਆ, ਆਉਂਦੇ ਨੇ ਗੱਡੀ ਲੈ ਕੇ, ਇੱਧਰੋਂ ਜਾਂਦੇ ਲਦਾ ਕੇ ਲੈ ਕੇ ਜਾਣਾ।
ਟਰਾਲੀ ਮੰਗਵਾ ਲਾ।
ਨਾ ਨਾ, ਬੜਾ ਟਰੱਕ ਆਉਂਦਾ ਜੀ।
ਹਾਂ, ਉਹ ਨਾਲ ਲੱਗ ਜਾਂਗੇ, ਕਰਾ ਦੇਂਗੇ।
ਉਹ ਤੁਹਾਡੇ ਤੋਂ ਚੱਕ ਨਹੀਂ ਹੋਣਾ।
ਨਾ ਨਾ, ਬਸ ਇਹ ਲੋਡ ਅਸੀਂ ਆਪ ਹੀ ਕਰ ਲੈਣਾ।
ਲੋਡ ਤਾਂ ਮਿੰਟ ਲਾਈਦਾ ਕਰਨ ਨੂੰ ਗੱਡੀ।
ਪਿੰਡ ਵਾਲੇ ਢਾਹ ਲੈਣਗੇ ਮੈਨੂੰ।
ਨਹੀਂ, ਪਿੰਡ ਵਾਲੇ ਆਪਣੇ ਆੜੀ ਨੇ।
ਪਿੰਡ ਦੇ ਸਾਹਮਣੇ ਵੀ ਕਹਿ ਦਾਂਗੇ ਜਾ ਕੇ, ਸਾਡੇ ਇਹੋ ਜਿਹੇ ਨਹੀਂਗੇ ਪਿੰਡ ਵਾਲੇ।
ਓਹੋ।
ਜਰਦੇ ਨਹੀਂ ਕਿਸੇ ਨੂੰ ਦੇਖ ਕੇ, ਸਿੱਧੀ ਗੱਲ। ਇੰਨੀ ਕੁ ਗੱਲ ਆ ਨਾ ਵੀ ਐ ਪਤਾ ਲੱਗ ਜਾਵੇ ਵੀ ਆਹ ਮੁੰਡਾ ਐ ਕਰਕੇ ਆਇਆ। ਬਾਈ ਚਾਂਸ ਤੁਹਾਨੂੰ ਆ ਪਿੰਡ ਦੀ ਕੁੜੀ ਹੋਵੇ, ਉਹਦਾ ਮੂੰਹ ਬੰਨਿਆ ਹੋਵੇ, ਚੱਲ ਉਹਨੂੰ ਬਿਠਾ ਲਿਆ ਰਾਹ 'ਚ। ਜੇ ਉਹਨੇ ਦੇਖ ਵੀ ਲਿਆ ਨਾ, ਬੁੜੀ ਨੇ ਵੀ ਜਾਂ ਬੰਦੇ ਨੇ ਵੀ, ਉਹ ਮੁੰਡਾ ਉਹਦਾ ਉਹਦੇ ਨਾਲ ਫਿਰਦਾ, ਪਿੰਡ ਆ ਕੇ ਮਿੰਟ 'ਚ ਗਾਹ ਪੈਣਾ।
ਅੱਛਾ।
ਜੀ ਦਾ ਮੁੰਡਾ ਉੱਥੇ ਫਿਰਦਾ ਸੀ, ਕੁੜੀ ਲਈ ਫਿਰਦਾ ਸੀ।
ਇਹ ਸਾਡੇ
ਥਾਂ ਥਾਈਆਂ ਨਹੀਂ ਹਾਲ ਨੇ।
ਆ ਮੇਰਾ ਪਿੱਛੇ ਐਕਸੀਡੈਂਟ ਹੋ ਗਿਆ ਸੀ ਮੇਰਾ ਹੀ। ਮੇਰੇ ਤੋਂ ਨਾ ਤੁਹਾਡੇ ਵਰਗੇ ਬਜ਼ੁਰਗ ਸੀ, ਤੁਹਾਡੇ ਤੋਂ ਵੀ ਵੱਧ ਬਜ਼ੁਰਗ ਸੀ, ਉਹਦੇ ਵਿੱਚ ਵੱਜੀ ਸਕੂਟਰੀ। ਤੇ ਭਾਈ ਗਲਤੀ ਤਾਂ ਬੁੜੀ ਦੀ ਸੀ, ਹੁਣ ਕਹਿਣਾ ਤਾਂ ਮੈਨੂੰ ਹੀ ਸੀ ਜਵਾਕ ਨੂੰ। ਭਾਈ ਉਹ ਪੈਲ ਪਈ ਨਾ, ਉਹ ਟੀਕਾ ਲਵਾਵੇ, ਮੈਂ ਤਾਂ ਲਵਾ ਲਿਆ। ਮੈਂ ਕਿਹਾ ਮੈਂ ਲਵਾ ਲਾ ਟੀਕਾ, ਟੀਕਾ ਨਾ ਲਵਾਏ, ਕਹਿੰਦੀ ਮੈਂ ਨਹੀਂ, ਮੈਂ ਠੀਕ ਆ। ਭਾਈ ਪਟਿਆਲੇ ਤੱਕ ਚਲੇ ਗਈ, ਉਹਦੇ ਖੂਨ ਗਿਰਨ ਲੱਗ ਗਿਆ ਸੀ ਕੰਨ ਚੋਂ। ਭਾਈ ਉੱਥੋਂ ਕਿਸੇ ਨੇ ਫੋਨ ਕਰਤਾ, ਕਹਿੰਦਾ ਵੀ ਉਹ ਪੂਰੀ ਹੋ ਗਈ। ਉਹ ਡੈਡੀ ਉਹਨਾਂ ਨੂੰ ਚੱਕ ਕੇ, ਡੈਡੀ ਉਹਨਾਂ ਨੂੰ ਪਤਾ ਲੱਗ ਗਿਆ, ਡੈਡੀ ਮੈਨੂੰ ਬੋਲਣ ਲੱਗ ਗਿਆ। ਕਿਸੇ ਨੂੰ ਨਹੀਂ ਪਤਾ ਸੀਗਾ, ਉੱਥੇ ਪਿੰਡ ਦਾ ਇੱਕ ਬੰਦਾ ਸੀਗਾ ਬਸ, ਹਸਪਤਾਲ 'ਚ ਗਿਆ ਸੀ ਉਹ ਗੋਲੀਆਂ ਲੈਣ ਜੀਭ ਥੱਲੇ ਵਾਲੀਆਂ।
ਉਹਨੇ ਕਹਾ ਪਤਾ।
ਉਹਨੂੰ ਉੱਥੇ ਮਿਲ ਗਿਆ, ਉਹਨੂੰ ਪਤਾ ਲੱਗ ਗਿਆ ਵੀ ਸਰਜੀਤ ਦੇ ਮੁੰਡੇ ਐਕਸੀਡੈਂਟ ਹੋ ਗਿਆ, ਪਿੰਡ ਆ ਕੇ ਗਾਹ ਪਾਤਾ, ਸਰਜੀਤ ਦੇ ਮੁੰਡੇ ਨੇ ਬੁੜੀ ਮਾਰਤੀ, ਸਰਜੀਤ ਦੇ ਮੁੰਡੇ ਨੇ ਬੁੜੀ ਮਾਰਤੀ। ਆਹ ਕੁਛ ਹੁੰਦਾ ਜੀ, ਮਿੰਟ 'ਚ ਪਤਾ ਲੱਗ ਗਿਆ ਸਾਡੇ ਪਿੰਡ ਦੀ।
ਆਏ ਹਾਏ।
ਗਾਹ ਪਾ।
ਗਾਹ ਪਿੰਡਾਂ 'ਚ ਤਾਂ ਮਿੰਟ ਲੱਗਦਾ ਜੀ।
ਸੱਚੀ ਗੱਲ ਹੈ ਨਾ, ਜੇ ਉਹ ਨਾ ਹੁੰਦਾ ਕੌਣ ਕਹਿੰਦਾ ਵੀ ਬੁੜੀ ਕਿਹਨੇ ਮਾਰੀ ਹੈਗੀ।
ਸ਼ਹਿਰ ਵਾਲੇ ਵਧੀਆ ਨੇ ਜੀ, ਜਿਹੜੇ ਰਹਿੰਦੇ ਨੇ ਪਿੰਡ ਤੋਂ ਦੂਰ ਰਹਿੰਦੇ ਨੇ, ਚਾਹੇ ਦੁਖੀ ਹੋ ਚਾਹੇ ਕਿਉਂ, ਉਹਨਾਂ ਨੂੰ ਆਪਦੇ ਤੱਕ ਮਤਲਬ, ਆਪਦੇ ਕੰਮ ਤੱਕ। ਕਿਸੇ ਨੂੰ ਉਹਨਾਂ ਨੂੰ ਪਤਾ ਹੀ ਆ ਬਹੁਤ ਬਹੁਤ।
ਸਹੀ। ਕੀ ਕਹਿੰਦੇ? ਇਹਨਾਂ ਨੂੰ ਤਾਂ ਪਤਾ, ਮੈਨੂੰ ਤਾਂ ਨਹੀਂ ਪਤਾ।
ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਊਂ ਬਚ ਕੇ ਰਹੀਂ, ਰਾਤ ਨੂੰ ਤੇਰੇ ਵਿੱਚ ਨਾ ਲੱਗਦੀ ਫਿਰੇ ਉਹ।
ਕੋਈ ਨਾ ਵਿੱਚ ਮਿਲਾਵਾਂਗੇ ਮਿਲਾਂਗੇ।
ਹੈ
ਹਾਂ, ਦਾਬੇ ਪਏ ਨੇ ਇਹਨੂੰ ਕਾਫੀ।
ਹੈ, ਫਿਰ ਤੈਂ ਕਿਹੜਾ ਜਾਣ ਕੇ ਮਾਰੀ ਸੀ ਉਹ?
ਕੋਈ ਤਾਂ ਚੱਕਰ ਆ ਫਿਰ, ਕੋਈ ਜਵਾਕ ਕਰਕੇ ਅਗਲਾ ਵੀ ਨਹੀਂ ਗਲਤ
ਹੂੰ।
ਫਿਰ ਉਹ ਕਿਵੇਂ ਨਿਬੜਿਆ?
ਕੰਮ
ਰਾਤ ਨੂੰ ਨਹੀਂ, ਰਾਤ ਨੂੰ ਉਹਦੀ ਆਪ ਨੂੰ ਆਉਂਦੀ ਰਹੀ ਹੈ ਪੁੱਤ, ਤਾਂ
ਗੱਲ ਸੱਚੀ ਹੈ ਰਾਜੇ,
ਹੈ।
ਚੰਗੀ ਨਹੀਂ ਕਰੀ।
ਜਵਾਕ ਨੂੰ ਕੋਈ ਪਤਾ ਨਹੀਂ ਹੁੰਦਾ।
ਨਹੀਂ।
ਜਵਾਕ ਨੂੰ ਵੀ ਗਲਤ ਹੈ ਤੁਮ।
ਨਾ ਬੁੜੀਆਂ ਨੂੰ ਆਉਂਦੀ ਆ, ਨਾ ਕੁੜੀਆਂ ਨੂੰ ਆਉਂਦੀ ਆ ਸਕੂਟਰੀ।
ਹਾਂ, ਸਕੂਟਰ ਮੈਂ ਹੀ ਚਲਾਉਂਦਾ ਸੀ।
ਆਹ ਦੇ ਆ ਭੈਣ ਪਤਾ ਕੀ ਕਹਿੰਦੀ? ਕਹਿੰਦੀ ਖੜ ਜਾ ਤੂੰ, ਮੈਂ ਤੈਨੂੰ ਅੱਖਾਂ ਬੰਦ ਕਰਕੇ ਚਲਾ ਕੇ ਦਿਖਾਉਣੀ ਆ।
ਅੱਛਾ, ਠੀਕ ਹੈ।
ਕਹਿੰਦੀ ਖੜ ਜਾ, ਤੈਨੂੰ ਮੈਂ ਅੱਖਾਂ ਬੰਦ ਕਰਕੇ ਚਲਾ ਕੇ ਦਿਖਾਉਣੀ ਆ।
ਹਾਂ, ਅੱਖਾਂ ਬੰਦ ਕਰਕੇ ਚਲਾ ਕੇ ਦਿਖਾਉਣੀ।
ਫਿਰ ਮੈਂ ਤਾਂ ਸਾਹਮਣੇ ਉਹਦੀ ਵੀ ਨਹੀਂ ਦੀਦੀ, ਅੱਖਾਂ ਬੰਦ ਕਰਕੇ ਚਲਾ ਲੈਂਦੀ ਆ।
ਸਹੀ ਆ।
ਆਏ ਹਾਏ।
ਤੇ ਆਪਣਾ ਵੀ ਸਿਆ ਹੋਇਆ ਕਾਟੂ ਭਾਈ ਆਪਣੇ ਵਾਲੇ ਦਾ ਉਹਨੂੰ ਕਹਿੰਦੇ ਅੱਖਾਂ ਮੀਚ ਕੇ ਤੂੰ ਰੇਹੜੀ ਚਲਾ,
ਇਹਨਾਂ ਦਾ ਕੁਛ ਨਹੀਂ ਪਤਾ ਹੈਗਾ ਕਦ ਕੀ ਕਰ ਦੇਣਾ ਕੁੜੀਆਂ ਨੇ। ਹੋਰ
ਨਹੀਂ, ਫਿਰ ਤੂੰ ਜਾਦੂ ਕਿੰਨਾ ਕੁ ਸਿੱਖ ਲਿਆ?
ਉਧਰ ਜਾ ਕੇ ਬੱਟ ਤੇ ਚੜਾ ਤਾ।
ਮੈਂ ਸਿਖਾਇਆ
ਹੂੰ।
ਉਹਨੇ ਵਿਚਾਰੇ ਥੱਲੇ ਰੇਹੜੀ ਉੱਤੇ ਮੁੱਢੀ ਵੱਜੀ।
ਮੈਂ ਉਹਨੂੰ।
ਉਹਨੂੰ ਤਾਂ ਤੂੰ ਸਿਖਾਇਆ ਹੈ ਵੀ।
ਹਾਂ,
ਤੈਨੂੰ ਕਿੰਨਾ ਕੁ ਆਉਂਦਾ?
ਹਾਂ, ਵੀ ਤੈਨੂੰ।
ਮੈਨੂੰ ਹੁਣ ਜਿਹੜਾ ਮਾੜਾ ਮੋਟਾ ਮੇਰੇ ਯਾਦ ਰਹਿ ਗਿਆ ਸੱਟ ਲੱਗੇ ਤੋਂ ਬਾਅਦ, ਉਹੀ ਆਉਂਦਾ ਇੱਕ ਦੋ ਬਸ,
ਬਾਕੀ ਤੂੰ ਸਾਰਾ ਕੁਝ ਭੁੱਲ ਗਿਆ।
ਬਾਕੀ ਭੁੱਲ ਗਿਆ।
ਚਲੋ ਉਹ ਕਰਦੇ ਆ, ਜਿਵੇਂ ਬਾਈ ਨੇ ਨੀ ਕੀਤਾ ਸੀਗਾ ਵੀ ਮੈਂ ਕੋਈ ਅੱਖਰ ਸੋਚੂੰਗੀ ਤੇ ਤੂੰ ਮੇਰਾ ਫੋਨ ਦਾ ਲੌਕ ਖੋਲੇਗਾ, ਦੂਜੇ ਦਾ ਖੋਲੀ, ਇਹਦਾ ਨਹੀਂ।
ਉਹ ਤਾਂ ਕਾਲੀ ਖਾ ਦੇ ਦੁਬਾਰੇ।
ਦੂਜੇ ਦਾ ਨਹੀਂ, ਮੈਂ ਭੁੱਲ ਗਿਆ।
ਆਈਦਾ ਹਾਂ।
ਮੈਂ ਤਾਂ ਇੱਕ ਦੋ ਆਉਂਦੀ, ਉਹ ਕਰਕੇ ਦਿਖਾ ਦੀਆਂ ਮੈਂ ਪਹਿਲਾਂ।
ਨਹੀਂ, ਉਹ ਤੈਨੂੰ ਆਉਂਦੀ ਆ ਨਾ, ਉਹ ਇਹਨਾਂ ਦਾ ATM pin ਵੀ ਅਸੀਂ ਚੋਰੀ ਕਰ ਲੈਂਦੇ ਆਪਾਂ, ਪੈਸੇ ਕੱਢ ਲਾਂਗੇ, ਪੈਸੇ ਬਹੁਤ ਨੇ।
ਹਾਂ,
ਹਾਂ, ATM ਨਾਲ ਲੈਣਾ ਫਿਰ
ਮੈਂ ਤੋੜ ਦੂੰ ਹੁਣੀ, ATM ਤੋੜ ਦੂੰ ਮੈਂ।
ਹੈ। ਫੇਰ ਨਹੀਂ ਦੱਸਣਾ ਹੈਗਾ, ਫੇਰ ਨਹੀਂ,
ਚੱਲ ਮੇਰੇ ਨਾ ਦੂਜੇ ਫੋਨ ਦਾ ਲੌਕ ਦੱਸ ਦੇ।
ਪੈਸੇ ਲੱਗਦੇ।
ਕੋਈ ਕਿ ਦੇਵਾਂਗੇ ਅਸੀਂ ਪੈਸੇ ਦੇਵਾਂਗੇ, ਚੱਲ।
ATM ਦੱਸੂਗਾ, ATM ਦੇ ਆ ਕੇ ਦਊ ਪਹਿਲਾਂ।
ਉਹਦਾ ਹਾਂ ਵੀ ਉਹਦਾ ਵੀ ATM ਦਾ ਹੀ ਆ, ਚੱਲ।
ਚੱਲ 25 26 ਹੋਈ ਆ, ATM ਚੋਰੀ ਕਰ ਲਾ ਤੂੰ।
ਨਾ, ਦੂਜੇ ਦਾ ਹੋਰ ਹੈ।
ਦੂਜੇ ਫੋਨ ਦਾ ਫੋਨ ਕਿੱਥੇ ਆ?
ਹਾਂ, ਆ ਪਿਆ। ਚੱਲ।
ਕਿੰਨੇ ਅੱਖਰਾਂ ਦਾ?
ਚਾਰ।
ਚਾਰ ਵਾਲਾ ਹੀ ਮੈਂ ਖੋਲਦਾ, ਮੈਂ ਛੇ ਵਾਲਾ ਖੋਲੂੰਗਾ।
ਬਹੁਤ ਕੱਬਾ, ਬਹੁਤ ਕੱਬਾ ਮੁੰਡਾ ਹੈ।
ਮੈਂ ਤਾਂ ਉਹਨੂੰ ਸਿਖਾ
ਆ ਚੀਜ਼ ਕਰ ਲੇਗਾ ਜਿਵੇਂ ਵੀਰਾ ਕਰ ਰਿਹਾ ਸੀ।
ਇਹ ਮੈਂ ਨਹੀਂ ਸਿਖਾਈ ਆ, ਮੈਂ ਭੁੱਲ ਗਿਆ, ਮੇਰੇ ਸੱਟ ਲੱਗੀ ਸੀ ਤੇਰੇ ਸਿਰ ਤੇ, ਮੈਂ ਉਹ ਤੋਂ ਯਾਦ ਨਹੀਂ ਸੀ ਕੁਛ।
ਆ ਨਿਸ਼ਾਨ ਵੀ ਪਿਆ ਇੱਧਰ।
ਹਾਂ, ਇਹ ਤਾਂ
ਫਿਰ ਇਹਦਾ ਮਸ਼ੀਨ
ਚਾਚਾ ਚਾਚਾ, ਇੱਥੇ ਤਾਂ ਕਹਾਣੀ ਵੱਜੀ ਲੱਗਦੀ ਆ।
ਗਾੜੀ ਲੱਗੀ ਜਾਂਦੀ ਆ। ਆਉਂਦੀ ਨਹੀਂ।
ਚੱਲ, ਤੈਨੂੰ ਇੰਨੀਆਂ ਟ੍ਰਿਕਾਂ ਸਿਖਾਈਆਂ, ਚੱਲ ਕਰ।
ਮੇਰੇ ਫੋਨ ਦਾ ਲੋਕ ਖੋਲ ਕੇ ਦਿਖਾ।
ਫਿਰ ਮੈਂ ਫੋਨ ਨਾਲ ਲੈ ਜਾਣਾ।
ਨਹੀਂ ਲੱਗਿਆ।
ਫਿਰ ਮੈਂ ਫੋਨ ਨਾਲ ਲੈ ਜਾਣਾ।
ਜੇ ਫੋਨ ਖੋਲਤਾ ਹੀ ਲੈ ਜਾਂਗੇ, ਮੈਂ ਖੋਲ ਦਿੰਦਾ। ਚੱਲ ਉਹ ਟ੍ਰਿਕ ਦਿਖਾ ਕੋਈ।
ਹਾਂ।
ਚੱਲ ਕੋਈ ਵੀ ਜਿਹੜੀ।
ਨਾ, ਮੈਂ ਕੱਲ ਨੂੰ ਤਾਂ ਨਵੀਂ ਤਾਂਸ ਲੈ ਕੇ ਆਉਂਗਾ, ਖਰਾਬ ਆ ਕੰਮ।
ਨਾ, ਖਰਾਬ ਕਿੱਥੋਂ ਹੈ?
ਸਾਰਾ ਟਾਈਮ ਉਹ ਕਰਕੇ।
ਚੱਲ ਮੈਂ ਦੇਖਦਾ ਕਰਕੇ ਜੇ ਹੋਈ ਠੀਕ ਆ।
ਹਾਂ।
ਤੈਨੂੰ ਮੈਂ ਦੱਸੀ ਤਾਂ ਸੀਗੀ, ਆਉਂਦੇ ਹੋਏ ਨੇ।
ਹਜੇ ਮੈਂ ਟ੍ਰੇਨਿੰਗ ਲਈ ਆ।
ਆਉਂਦੇ ਹੋਏ ਨੇ।
ਜੇ ਗਲਤ ਹੋ ਗਈ, ਚੱਲ ਕੋਈ ਨਾ।
ਮੈਂ ਦਿਖਾਉਣਾ ਤੈਨੂੰ ਕਾਰਡ?
ਨਾ ਦਿਖਾਇਓ।
ਨਾ ਦਿਖਾ ਦੀ, ਕੋਈ ਗੱਲ ਨਹੀਂ।
ਨਾ ਦਿਖਾਇਓ, ਕੈਮਰੇ ਦਿਖਾ ਦਿਓ, ਕੋਈ ਗੱਲ ਨਹੀਂ। ਠੀਕ ਆ।
ਮੈਂ ਵੀ ਦੇਖਿਆ।
Done done.
ਚੱਲ ਪਾ ਦੇ ਬਣੇ ਕਿਤੇ ਵੀ।
ਪਹਿਲਾਂ ਉਂਗਲੀ ਕੱਢ ਥੱਲੋਂ ਇੱਧਰ।
ਲੈ ਪਾਤੀ।
ਹਾਂ।
ਚੱਲ ਮੈਂ ਹੁਣ ਇਹਨੂੰ ਕਿਤੇ ਕਰ ਦਿੰਦਾ ਸਭ।
ਉਂਗਲੀ ਦੇ ਉੱਪਰ ਰੱਖਿਆ ਸੀ।
ਉਹ ਨਹੀਂ ਰੱਖਿਆ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਉਹ ਪਹਿਲੀ ਪਹਿਲੀ ਵਾਰ ਕਰਨ ਲੱਗਿਆ।
ਬਾ ਹੋ ਗਿਆ ਮੈਜਿਕ, ਬਾ ਹੋ ਗਿਆ ਮੈਜਿਕ। ਹੋ ਗਿਆ ਮੈਜਿਕ ਉਹਦਾ, ਡਨ, ਚਲੋ।
ਹਾਂ, ਚੱਲ।
ਕੋਈ ਵੀ ਨਾਮ ਬੈਠ ਬੋਲ ਆਪਦਾ।
ਕਹਿੰਦਾ ਕੋਈ ਵੀ ਇੱਕ ਨਾਮ ਬੋਲੋ, ਕਿਸੇ ਦਾ ਨਾਮ ਕੋਈ ਵੀ।
ਠੀਕ ਹੈ।
ਬੋਲ ਦੋ।
ਰਮਨ ਮੇਰਾ ਹੀ।
ਰਮਨ। ਇਹ ਸਪੈਲ ਕਰੂਗਾ।
ਸਪੈਲਿੰਗ ਬੋਲੋ।
ਆਰ
AMAN।
ਦੇਖੋ, ਜਿਹੜਾ ਉੱਪਰ ਵਾਲਾ ਜਿਹੜਾ ਆਹ ਕਾਰਡ ਆ, ਇਹ ਕਾਰਡ ਤੁਹਾਡਾ ਵਾ?
ਨਹੀਂ।
ਨਾ।
ਨਹੀਂ ਹੈਗਾ। ਇਹ ਕਾਰਡ ਐਵੇਂ ਦਾ ਉਹਦੇ ਵਾਪਸ ਰੱਖ ਦਿਓ। ਹੁਣ ਤੁਸੀਂ ਇਹ ਨਾਮ ਤੁਸੀਂ ਬੋਲਿਓ, ਇਹ ਕਾਰਡ 'ਚ ਦੇਖਿਓ। ਨਹੀਂ, ਕਾਰਡ ਇਹਨਾਂ ਨੂੰ ਫੜਾ ਦਿਓ, ਕਾਰਡ ਇਹਨਾਂ ਨੂੰ ਫੜਾ ਦਿਓ। ਹੁਣ ਤੁਸੀਂ ਉਹਦੇ ਡੀਲ ਕਰੋ ਹੱਥ ਤੇ, ਤੁਸੀਂ ਦੇਖੋ, ਰਮਨ ਰਮਨ ਬੋਲਿਓ ਉਹਦੇ ਹੱਥ ਤੇ ਧਰ ਕੇ।
ਕਾਰਡ ਤੇਰੀ ਜਾਨ।
ਹਾਂ, ਇੱਕ ਇੱਕ ਕਰਕੇ ਇੱਕ।
R A MAN, ਭਰੋਸਾ ਰੱਖ।
ਗਲਤ ਵੀ ਹੋ ਸਕਦਾ ਸਹੀ।
ਪਰ ਦੇਖਿਓ ਕਿਹੜਾ ਕਾਰਡ ਹੈ ਐਨ ਵਾਲਾ।
ਉਹੀ।
ਇਹੀ ਕਾਰਡ ਸੀਗਾ। 7 ਕਰੋੜ।
ਸਿੱਖ ਗਿਆ।
ਅੱਛਾ ਭਾਈ, ਜਿਹੜਾ ਉਹ ਨਹੀਂ ਹੈ।
ਮੈਂ ਹੀ ਭੁੱਲ ਗਿਆ, ਮੈਂ ਹੀ ਸਿਖਾਇਆ ਇਹਨੂੰ ਤਾਂ। ਮੈਂ ਭੁੱਲ ਗਿਆ।
ਆਇਆ ਭੁੱਲ ਗਏ।
ਮੈਂ ਤਾਂ ਹੀ ਹੁਣ ਕੋਈ ਬੜਾ ਤਗੜਾ ਜਾਦੂ ਸਿੱਖਣ ਨੂੰ ਫਿਰਦਾ, ਇਹਨੂੰ ਮੈਂ ਦੱਸਤਾ ਹੁਣ ਸਾਰਾ ਕੁਝ ਸਿਖਾਉਂਦਾ ਹੀ ਮਗਰ ਮੇਰਾ।
ਚੇਲਾ ਬਣਾ ਲਿਆ ਮੈਨੂੰ।
ਇੱਕ ਹੋਰ।
ਨਾ ਬਸ।
ਨਾ ਯਾਰ, ਜਿੱਤ ਜਾਏਗਾ, ਜਿੱਤ ਜਾਏਗਾ।
ਚੱਲ, ਮੇਰੇ ਕੋਲ ਇੱਕ ਇਦਾਂ ਦੀ ਚੀਜ਼ ਆ ਜਿਹਨੂੰ ਆਪਾਂ ਆਮ ਤੌਰ ਤੇ ਸੋਲਵ ਕਰ ਸਕਦੇ ਆ, ਠੀਕ ਆ?
ਰੀਲ ਬਣਾ ਦੇ ਇੱਕ, ਏਦਾਂ ਹੀ ਕਰ ਲਾ।
ਆ ਬਣਾ ਲਾ ਯਾਰ, ਇਹਦੀ ਬਣਾ ਦੇ, 25 26 ਲੋਕ ਇਹਦਾ।
ਲੱਗ ਗਿਆ ਪਤਾ।
ਵਧੀਆ ਬਣਾ ਦੇ, ਠੀਕ ਆ?
ਬਣਾਉਣਾ।
ਹਾਂ।
ਮੇਰੇ ਕੋਲ ਇੱਕ ਇਦਾਂ ਦੀ ਚੀਜ਼ ਆ ਜਿਹਨੂੰ ਆਪਾਂ ਆਮ ਤੌਰ ਤੇ ਸੋਲਵ ਕਰ ਸਕਦੇ ਆ, ਤੇ ਇਹ ਹੈਗਾ 3x3 ਦਾ ਰੂਬਿਕਸ ਕਿਊਬ। ਤੇ ਪਰ ਸੱਚੀ ਦੱਸਾਂ ਨਾ, ਇਹ ਮੈਨੂੰ ਸੋਲਵ ਕਰਨਾ ਨਹੀਂ ਆਉਂਦਾ ਹੈਗਾ। ਤੁਹਾਨੂੰ ਆਉਂਦਾ?
ਇਹਨੂੰ ਆਉਂਦਾ।
ਇਹਨੂੰ ਆਉਂਦਾ, ਪਰ ਮੈਨੂੰ ਨਹੀਂ ਆਉਂਦਾ ਹੈਗਾ।
ਹੂੰ।
ਮੈਂ ਪਤਾ ਕਿੱਦਾਂ ਕਰਦਾ, ਜਾਂ ਤਾਂ ਮੈਂ ਤੋੜ ਕੇ ਦੁਬਾਰਾ ਜੋੜ ਦਿੰਦਾ ਵਾਂ ਸਾਰਾ, ਜਾਂ ਇਹਦੇ ਸਟਿੱਕਰ ਉਤਾਰ ਕੇ ਸਟਿੱਕਰ ਦੁਬਾਰਾ ਲਾ ਦਿੰਦਾ।
ਹੂੰ। ਹੂੰ।
ਪਰ ਉਸ ਤੋਂ ਬਾਅਦ ਮੈਂ ਕੀ ਕੀਤਾ ਨਾ, ਮੈਂ ਇੱਕ ਟ੍ਰਿਕ ਲੱਭੀ। ਉਹ ਟ੍ਰਿਕ ਕੀ ਸੀ, ਮੈਂ ਇੱਕ ਸਨੈਪ ਕਰਦਾ ਇੰਨੀ
ਠੀਕ ਹੈ।
ਤੇ ਹੋ ਜਾਂਦਾ ਸੋਲਵ। ਪਰ ਸਮ ਪੀਪਲ ਗੈਸ ਵੀ ਮੈਂ ਕਿਵੇਂ ਕੀਤਾ ਹੈ ਨਾ।
ਇਹ 'ਚੋਂ ਇੱਕ ਹੋਰ ਹੈ।
ਹਾਂ, ਇੱਕ ਦੋ ਪਾਈਆਂ ਨੇ।
ਦੇਖੋ ਦੇਖੋ ਦੇਖੋ, ਮੈਂ ਕਿੰਨੇ ਮੈਜਿਕ ਕਰਤੇ, ਪਰ ਇਹਨਾਂ ਨੂੰ ਹਲੇ ਭਰੋਸਾ ਨਹੀਂ ਹੈਗਾ, ਇਹ ਹਲੇ ਵੀ ਸ਼ੱਕ ਕਰਦੇ ਨੇ ਵੀ
ਹਾਂ,
ਇਹ 'ਚ ਇੱਕ ਹੋਰ ਹੈ।
ਇਹਦੇ ਵਿੱਚ ਇੱਕ ਹੋਰ ਹੈਗਾ।
ਸ਼ੱਕਰਦਾਰ ਤਾਂ ਜ਼ਰੂਰ
ਪਰ ਮੈਂ ਤੁਹਾਡੇ ਉਹਦੇ ਲਈ ਚੈੱਕ ਕਰ ਲੈਣਾ, ਇਹਦੇ ਵਿੱਚ ਕੋਈ ਕਿਊਬ ਨਹੀਂ ਹੈਗਾ।
ਕਰੋ।
ਲਓ,
ਹੱਥ 'ਚ ਬੜੀ ਹੋਈ ਰਾਜੇ ਤੇਰੇ।
ਇੰਨਾ ਸ਼ੱਕ ਨਾ ਕਰੋ, ਇੰਨਾ ਸ਼ੱਕ ਨਾ ਕਰੋ।
ਨਹੀਂ।
ਭੈਣੇ ਕੋਈ ਵੀ ਇੱਕ ਨੰਬਰ ਬੋਲੇ 1 ਤੋਂ ਲੈ ਕੇ 10 ਤੱਕ, 9 ਤੱਕ ਬੋਲ ਦੋ ਕੋਈ।
9 ਤੱਕ। 8।
ਜੇ ਮੈਂ ਤੁਹਾਨੂੰ ਪੁੱਛਾਂ ਵੀ ਤੁਸੀਂ 8 ਕਿਉਂ ਬੋਲਿਆ, ਐਜ਼ ਅ ਰੈਂਡਮ।
ਰੈਂਡਮਲੀ।
ਦੇਖੋ ਤੁਸੀਂ ਇਮੇਜਿਨ ਕਰੋ ਪਰ ਵੀ ਇੱਥੇ 1 2 3 4 8 ਪਏ ਨੇ। ਮੰਨ ਲਓ ਮੈਂ ਇੱਥੋਂ ਇੱਕ 8 ਨੂੰ ਚੱਕਦਾ ਆਪਣੇ ਹੱਥ ਦੇ ਵਿੱਚ, ਜਸਟ ਰਾਈਟ there, and ਜਦੋਂ ਮੇਰਾ ਜੀ ਕਰਦਾ ਮੈਂ ਇੱਥੇ ਨੂੰ ਡ੍ਰੌਪ ਕਰ ਦਿੰਦਾ।
ਠੀਕ ਹੈ। ਵਾਹ।
ਉਸ ਤੋਂ ਬਾਅਦ ਮੈਂ ਇੱਕ 8 ਨੂੰ ਹੋਰ ਚੱਕਦਾ ਆਪਣੇ ਹੱਥ ਦੇ ਵਿੱਚ, ਤੇ ਜਦੋਂ ਮੈਂ ਆਪਣੇ ਫੋਨ ਨੂੰ ਕਰਦਾ ਨਾ ਵੇਵ, ਉਹ ਉੱਥੇ ਵੀ ਚਲੇ ਜਾਂਦਾ।
ਮੈਂ ਚੱਕ ਕੇ ਧਰ ਕੇ ਦੇਖ।
ਹਾਂ ਹਾਂ ਹਾਂ, ਤੁਸੀਂ ਵੀ ਤਰੋ ਆਪਣੀ ਉਂਗਲੀ ਇੱਧਰ ਕਰਿਓ। ਮੈਂ ਤੀਜਾ 8 ਤੁਹਾਨੂੰ ਫੜਾ ਦਿੰਦਾ, ਤੁਸੀਂ ਮੇਰੇ ਫੋਨ ਤੇ ਰੱਖ ਦਿਓ, ਇਦਾਂ ਰੱਖ ਦਿਓ, ਇਦਾਂ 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 ਟੈਪ ਕਰ ਦਿਓ, ਟੈਪ।
ਓਕੇ।
ਉਹ ਤੁਸੀਂ ਗਲਤ ਰੱਖਤਾ ਦੇਖੋ।
ਇਹ ਟਿਕਟਾ ਕਮਾਤਾ।
ਪਰ ਤੁਸੀਂ ਇੱਕ ਫੂਕ ਮਾਰਿਓ, ਫੂਕ ਮਾਰਿਓ, ਫੂਕ ਮਾਰਿਓ, ਮਾਰਿਓ, ਦੇਖੋ ਉਹ ਥੱਲੇ ਆ ਜਾਂਦਾ ਵਾ।
ਗੱਲ ਤਾਂ ਸਹੀ ਹੈ। ਆ ਗਿਆ।
ਪਰ ਜੇ ਆਪਾਂ ਨਾ ਇਹਨੂੰ ਇਦਾਂ ਕਰਕੇ ਜੇ ਇਦਾਂ ਨੂੰ ਖਿੱਚ ਕੇ ਥੱਲੇ ਮਾਰੀ, ਉਹ ਥੱਲੇ ਵੀ ਚਲੇ ਜਾਂਦੇ ਨੇ। ਜੇ ਹੁਣ ਇਹਨੂੰ ਤੁਸੀਂ ਕਹੋ ਨਾ ਵੀ ਆ ਜਾ ਆ ਜਾ, ਜਿੱਦਾਂ ਇਹਨੂੰ ਹਾਕ ਮਾਰਿਓ, ਹਾਕ ਮਾਰਿਓ, ਦੇਖੋ ਉਹ ਥੱਲੇ ਵੀ ਆ ਜਾਂਦੇ ਨੇ।
ਆਇਆ ਆਇਆ ਆਇਆ। ਯਾਰ।
ਉਸ ਤੋਂ ਬਾਅਦ ਹੁਣ ਦੇਖੋ ਇੱਕ 8 ਰਹਿ ਗਿਆ, ਤਿੰਨ 8 ਤਾਂ ਆਪਾਂ ਲੈ ਲਏ, ਇੱਕ 8 ਰਹਿ ਗਿਆ।
ਹੂੰ।
ਜਿਹੜਾ ਆ 8 ਆ, ਜੇ ਇਹਨੂੰ ਮੈਂ ਆਹ 8 ਨੂੰ ਮੈਂ ਇੱਥੇ ਵੀ ਪਹੁੰਚਾ ਸਕਦਾ ਜੇ ਮੈਂ ਐਵੇਂ ਮਾਰਾਂ।
ਹੂੰ। 8000 ਬਣ ਗਿਆ।
8888। ਹੁਣ ਮੈਂ ਕੀ ਕਰਦਾ, ਇੱਥੇ ਲਿਖ ਆਪਾਂ 4 ਲਿਖੀ ਸੀ, ਹੁਣ ਮੈਂ ਲਿਖਦਾ 1 2 3 4, 1 2 3 4 ਨੂੰ ਮੈਂ ਆਪਣੇ ਹੱਥ 'ਚ ਗ੍ਰੈਬ ਕਰ ਲੈਣਾ, ਤੇ ਉਹ ਤੋਂ ਬਾਅਦ ਜਦੋਂ ਹੀ ਮੈਂ ਆਪਣਾ ਫੋਨ ਵੇਵ ਕਰਦਾ ਉਹ ਇੱਥੇ ਵੀ ਆ ਜਾਂਦੇ ਨੇ। ਕਾਲਾ ਜਾਦੂ।
ਉਹ ਕੁਛ ਹੋਰ ਹੀ ਹੈਗਾ, ਕਾਲਾ ਕੂਲਾ ਤਾਂ ਕਾਲਾ।
ਤਾਂ ਨੀਲਾ ਲੱਗਦਾ ਮੇਰੇ ਤਾਂ।
ਨਿੱਕੇ ਚਾਚੇ ਨੂੰ ਬੁਲਾ ਕੇ ਲਿਆਓ, ਉਹਨੇ ਕਿਸੇ ਕੋਲ ਨਹੀਂ ਜਾਣਾ।
ਕੋਈ ਵੀ ਇੱਕ ਕਾਰਡ ਖਿੱਚ ਲਓ। ਉਹ ਕਾਰਡ ਹੁਣ ਮੈਨੂੰ ਨਾ ਦਿਖਾਇਓ, ਵੇਟ ਅ ਸੈਕਿੰਡ, ਮੈਂ ਤੁਹਾਨੂੰ ਇੰਸਟਰਕਸ਼ਨ ਦਿੰਦਾ ਪਹਿਲਾਂ। ਉਹ ਕਾਰਡ ਮੈਨੂੰ ਨਾ ਦਿਖਾਇਓ, ਉਹ ਕਾਰਡ ਨੂੰ ਨਾ ਇੱਕ ਵਾਰੀ ਸਾਈਨ ਕਰਕੇ ਕੈਮਰਾ ਤੇ ਦਿਖਾ ਦਿਓ। ਲਓ ਉਧਰ ਲਓ,
ਕੈਮਰੇ ਕਨੀ ਕਰ।
ਹਾਂ, ਉਹ ਕਾਰਡ ਨੂੰ ਕੈਮਰੇ 'ਤੇ ਸਾਈਨ ਕਰਕੇ ਦਿਖਾ ਦੇ।
ਦੇਖੀਏ
ਹੂੰ ਹੂੰ ਹੂੰ।
ਜੀ।
ਡਨ। ਤੁਸੀਂ ਮੈਨੂੰ ਕਾਰਡ ਵਾਪਸ ਦੇ ਦਿਓ। ਕਾਰਡ ਨੂੰ ਮੈਂ ਫੜ ਕੇ ਨਾ ਕਿਤੇ ਵੀ ਹਾਫ ਵੇ ਮਿਡਲ ਕਰਕੇ ਵਿੱਚ ਪਾ ਦਿੰਦਾ ਵਾਂ। ਆਪਣਾ ਹੱਥ ਐਵੇਂ ਕਰਿਓ, ਐ ਦੇ ਸਿੱਧਾ। ਜਿਹੜਾ ਇਹ ਕਾਰਡ ਆ, ਮੈਂ ਤੁਹਾਡਾ ਕਾਰਡ ਦੋ ਅਟੈਂਪਟਾਂ 'ਚ ਲੱਭਣ ਦੀ ਟਰਾਈ ਕਰੂੰਗਾ। ਮੈਂ ਇੱਕ ਕਾਰਡ ਨੂੰ ਫੜਦਾ, ਕਾਰਡ ਨੂੰ ਫੜ ਕੇ ਖਿੱਚ ਲੈਂਦਾ, ਪਰ ਇਹ ਕਾਰਡ ਤੁਹਾਡਾ ਨਹੀਂ ਹੈਗਾ। ਤੁਹਾਨੂੰ ਕੁਝ ਫੀਲ ਹੋਇਆ? ਕੁਝ ਫੀਲ ਹੋਇਆ ਤੁਹਾਨੂੰ?
ਹਾਂ, ਕਾਰਡ ਅੱਗੇ ਪਿੱਛੇ ਹੋਇਆ ਪਿਆ ਲੱਗਦਾ।
ਕੀ? ਤੁਹਾਡੇ ਹੱਥ 'ਚੋਂ ਸਾਰੀ ਦੀ ਸਾਰੀ ਤਾਸ਼ ਗਾਇਬ ਹੋ ਗਈ, ਸਿਰਫ ਇੱਕ ਪੱਤੇ ਤੋਂ ਬਿਨਾ, ਜਿਹੜਾ ਤੁਹਾਡਾ ਸਾਈਨ ਕੀਤਾ ਹੋਇਆ ਕਾਰਡ ਸੀਗਾ। ਹੁਣ ਮੈਂ ਤਾਸ਼ ਤਾਂ ਗਾਇਬ ਕੀਤੀ ਹੈ ਕਿਉਂਕਿ ਇਸ ਤੋਂ ਬਾਅਦ ਮੈਂ ਕੋਈ ਤਾਸ਼ ਵਾਲਾ ਮੈਜਿਕ ਨਹੀਂ ਕਰਨਾ ਹੈਗਾ ਤੇ ਨਾ ਮੈਨੂੰ ਪੱਤਿਆਂ ਦੀ ਲੋੜ ਆ।
ਮੇਰੇ ਹੱਥ 'ਚ ਤਾਸ਼ ਪਈ ਆ।
ਹੈਗੀ ਆ, ਸੱਚੀ ਹੈਗੀ ਆ।
ਨਹੀਂ ਹੈਗੀ, ਨਹੀਂ ਹੈਗੀ
ਆ ਤੁਸੀਂ ਨਾਲੇ ਕਹਿੰਦੇ ਹੈਗੀ ਆ।
ਯਾਰ, ਇਹ ਤਾਸ਼ ਨਹੀਂ ਹੈਗੀ।
ਮੈਂ ਇੱਕ ਚੁਟਕੀ ਮਾਰਦਾ, ਸਾਰੀ ਦੀ ਸਾਰੀ ਤਾਸ਼ ਗਾਇਬ ਹੋ ਜਾਂਦੀ ਆ, ਸਿਰਫ ਇੱਕ ਪੱਤਾ ਹੈਗਾ, ਇੱਕ ਪੱਤੇ ਤੋਂ ਬਿਨਾ ਜਿਹੜਾ ਤੁਹਾਡਾ ਸਾਈਨ ਕੀਤਾ ਹੈਗਾ। ਅੜੀ ਦੇਖੋ, ਤੁਹਾਨੂੰ ਦਿਖ ਰਹੀ ਹੈ ਤਾਸ਼? ਹੈਗੀ ਹੈ ਨਾ? ਪਰ ਸਾਰੀ ਸਾਰੀ ਤਾਸ਼ ਗਾਇਬ ਹੋ ਗਈ। Look, every single card transparent instead of one card which is signed by you.
ਯਾਰ ਇਹ ਟ੍ਰਿਕ ਮੈਨੂੰ ਦੁਬਾਰਾ ਕਰੋ, ਮੈਨੂੰ ਨਹੀਂ ਪਤਾ।
No.
ਇਹ ਕਿੱਧਰ ਭੱਜ ਗਈ ਉਹ?
ਹਾਂ, ਕੋਈ ਨਹੀਂ,
ਦੇਖੋ ਮੇਰੀ ਤਾਸ਼ 'ਚ ਕੋਈ ਬਟਨ ਬੁਟਨ ਨਾ ਹੋਵੇ।
ਹੈ?
ਸਾਰੇ ਚਿੱਟੇ ਹੋ ਗਏ।
ਆ ਵੀ ਹੋ ਜਾਂਦਾ।
ਚਲ ਹੋਰ ਤਾਂ ਮੰਨੀ ਆ ਤਾਂ ਬਈ ਕਿਵੇਂ ਕਮਾਲ ਦੀ ਗੱਲ ਹੈ।
ਇਹ ਤਾਂ ਸਾਰੇ ਗੁਨਾ ਨੇ ਗੋਲੀ ਫੜੋ ਤੂੰ।
ਬਈ ਦੁਬਾਰਾ
ਬਈ ਦੁਬਾਰਾ ਕਰੋ, ਦੁਬਾਰਾ ਨਹੀਂ, ਟ੍ਰਿਕ ਅਸੀਂ ਦੁਬਾਰਾ ਕਰਦੀ ਨਹੀਂ ਕੋਈ।
ਇਹਨਾਂ ਚ ਡਬੋਈ ਧੋ ਕੇ ਦੇਖ ਕਿਤੇ।
ਇੱਕ ਵਾਰ ਹੁੰਦੇ ਨੇ। ਕਿਹਨੂੰ ਸਰਫ ਵੀ ਲਈ ਪੈਣਾ, ਸਰਫ ਵੀ ਲਾ ਲਈ ਥੋੜੀ ਜੀ।
ਦੇਖ ਲਓ, ਦੇਖ ਲਓ, ਦੇਖ ਲਓ, ਪਰ ਸਾਫ਼ ਕਰਕੇ ਦੇ ਦਿਓ ਮੇਰੇ ਪੈਸੇ ਧੋਣ ਵਾਲੀ ਨੇ ਉਹ।
ਚਲੋ ਜੀ।
ਨਾ ਯਾਰ, ਕਿੱਥੇ ਆ?
ਆਈ ਲਓ ਫੜੋ। ਤੁਸੀਂ ਮੇਰੀ ਤਾਸ਼ ਖਰਾਬ ਕਰਤੀ, ਪੈਸੇ ਦਿਓ ਮੇਰੇ।
ਉਹ ਤਾਂ ਮੈਂ ਦੇ ਦੂੰ, ਪਰ ਦੁਬਾਰੇ ਕਰ ਦੋ, ਮੈਂ ਦੂਰੇ ਪੈਸੇ ਦੇ ਦੂੰ।
ਨਹੀਂ, ਮੈਂ ਕੋਈ ਨਾ ਕੋਈ ਵੀ ਟ੍ਰਿਕ ਦੁਬਾਰਾ ਨਹੀਂ ਕਰਦਾ, ਚਾਹੇ ਮੈਂ ਗਲਤ ਹੋ ਜਾਵਾਂ, ਮੈਂ ਬਹੁਤ ਵਾਰ ਗਲਤ ਵੀ ਹੋ ਜਾਂਦਾ, ਇਦਾਂ ਦੀ ਗੱਲ ਨਹੀਂ।
ਇੱਕ ਵਾਰ
ਮੈਂ ਕੋਈ ਟ੍ਰਿਕ ਦੁਬਾਰਾ ਰਿਪੀਟ ਨਹੀਂ ਕਰਦਾ, ਪਰ ਇਹ ਸਾਡਾ ਰੂਲ ਆ, ਕਿਉਂਕਿ ਹੁਣ ਦੇਖੋ ਤੁਸੀਂ ਪਹਿਲੀ ਵਾਰ ਤਾਂ ਤੁਹਾਨੂੰ ਪਤਾ ਹੀ ਨਹੀਂ ਵੀ ਕੀ ਹੋਣਾ। ਹੁਣ ਤੁਸੀਂ ਤਾਂ ਦੇਖ ਲਿਆ ਵੀ ਤਾਸ਼ ਗਾਇਬ ਹੋਣੀ ਆ, ਪਰ ਹੁਣ ਤੁਸੀਂ ਇਹ ਥੋੜ੍ਹਾ ਦੇਖਣਾ ਵੀ ਤਾਸ਼ ਗਾਇਬ ਹੋਣੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ।
ਹੁਣ ਤੁਸੀਂ ਐ ਸੋਚੋਗੇ ਕਿਵੇਂ ਤਾਂ ਨਹੀਂ ਕਰਨਾ।
ਹੁਣ ਤੁਸੀਂ ਦੇਖਣਾ ਵੀ ਹੋਈ ਕਿਵੇਂ।
ਤੈਂ ਕੀਤੀ ਆ?
ਸਹੀ ਆ ਨਾ? ਇਹਨੇ ਕੀਤੀ ਆ,
ਇਹਦੇ ਸੱਟ ਵੱਜੀ।
ਇਹ ਫੜੋ।
ਚੱਪਲ ਲਾਣਾ
ਇਹਨੇ ਕੀਤੀ ਆ।
ਕਿਉਂ ਕੀਤੀ ਆ?
ਬਸ ਕਰਤੀ ਮੈਂ।
ਗੰਜਾ ਕਰਦੇ ਚੰਗੀ ਰਹੂਗੀ।
ਪੈਸੇ ਕੱਢ ਕੇ ਮੇਰੇ ਵੀ ਪੈਸੇ ਦੇ, ਜਿਵੇਂ ਉਵੇਂ ਕਿਹਾ ਸੀ।
ਹਾਂ, ਪੈਸੇ ਦੇ,
ਕਿਹੜੇ ਪੈਸੇ?
ਪੈਸੇ ਦੇ ਬਾਈ।
ਐ ਨਹੀਂ ਦੇਣੇ।
ਨਹੀਂ, ਸਾਡੀ ਤਾਸ਼ ਮੋੜ।
ਹਾਂ, ਨਹੀਂ ਸਾਡੀ ਤਾਸ਼ ਮੁੜ ਨਾ ਬਈ।
ਸਾਡੀ ਤਾਂ
ਬਹੁਤ ਕਮਾਲ ਦੀ ਚੀਜ਼ ਹੈ। ਮੈਨੂੰ ਸਾਰੀਆਂ ਮਤਲਬ ਟ੍ਰਿਕਾਂ ਨਾਲੋਂ ਆ ਵੱਖਰੀ ਟ੍ਰਿਕ ਸੀਗੀ ਵੀ।
ਅੱਛਾ, ਮਤਲਬ ਪਹਿਲਾਂ ਵਾਲੀਆਂ ਵਧੀਆ ਨਹੀਂ ਲੱਗੀਆਂ।
ਤੇਰੇ
ਨਹੀਂ, ਬਹੁਤ ਵਧੀਆ ਲੱਗੀਆਂ ਪਰ ਹੈ ਸੌ ਲੱਗੀ।
ਹੱਥਾਂ 'ਚ ਜਾਦੂ ਆ ਭੈਣੇ ਤੇਰੇ। ਹਾਂ ਹਾਂ, ਕੋਈ ਚੀਜ਼ ਫੜਾ, ਸੋਨਾ ਸੂਨਾ ਹੀ ਬਣ ਜੂ।
ਨਹੀਂ ਯਾਰ, ਇਹ ਕਮਾਲ ਦੀ ਚੀਜ਼ ਆ ਵੀ ਹਨਾ, ਪਾਣੀ ਬਣ ਗਿਆ, ਲੈ ਪਾਣੀ ਵਾਲੇ ਕਾਰਡ ਬਣ ਗਏ।
ਪਾਣੀ ਕਿੱਥੇ ਬਣ ਗਿਆ? ਮੈਂ ਕਹਿੰਦਾ ਦੇਖਿਆ ਹੀ ਨਹੀਂ।
ਪਰ ਯਾਰ ਮੈਂ ਉਹ ਮੈਨੂੰ ਦਿਖ ਰਹੇ ਸੀ,
ਮੇਰੀ ਗੱਲ ਸੁਣ, ਕੰਮ ਖਤਰੇ ਵਾਲਾ ਹੋਣ ਲੱਗ ਗਿਆ ਨਾ, ਸਿਰ ਨੂੰ ਚੜਨ ਲੱਗ ਗਿਆ ਜਾਦੂ।
ਮੈਨੂੰ ਦਿਖ ਰਹੇ ਸੀ ਉਹ ਯਾਰ, ਪਰ ਇਧਰੋਂ ਮੈਨੂੰ ਫੀਲ ਹੋ ਰਿਹਾ ਸੀ ਕੋਈ ਕਾਪੀ ਆ ਤੇ ਪਤਾ ਨਹੀਂ ਕੀ ਹੋ ਗਿਆ।
ਬਸ ਕੁੜੀ ਸਾਰੇ ਕੰਮ ਤੂੰ ਕਰਦੀ ਹੈ।
ਚਲੋ ਐਨੀਵੇ ਛੱਡੋ,
ਚਲ
ਸੋਚਾਂਗੇ।
ਸੋਚਣਾ ਹੀ ਆ, ਪਤਾ ਨਹੀਂ ਲੱਗਣਾ ਕੁਛ।
ਪਤਾ ਨਹੀਂ ਲੱਗਣਾ ਹੈਗਾ,
ਵੀ ਕੀ ਬਣ ਗਿਆ।
ਲਿਓ ਤਾਂ ਤੂੰ ਤੇਰਾ ਬਣ ਗਿਆ ਜਮੀ।
ਕਾਲਾ ਕਾਲਾ ਜਾਦੂ ਕਰਦੇ ਆ ਜੀ, ਕਾਲਾ ਜਾਦੂ।
ਉਹ ਤਾਂ ਸੰਤਾਂ ਨੂੰ ਹੀ ਪਤਾ ਵਾ ਇੱਧਰ ਬੈਠੇ ਨੇ ਜਿਹੜੇ।
ਇਹ ਬੜੇ ਸੰਤ ਨੇ ਸਾਡੇ।
ਆਪਣੇ ਹਰਨਾਮ ਥੋੜਾ ਡੇਰੇ ਲੈ ਕੇ ਚੱਲੋ।
ਪਹਿਲਾਂ ਚੌਂਕੀ ਭਰਨੀ ਪੈਂਦੀ ਆ, ਰਾਤ ਨੂੰ ਤਪੱਸਿਆ ਕਰਨੀ ਪੈਂਦੀ ਹੈ 12-1 ਵਜੇ ਤੱਕ।
ਹਾਂ,
1:30-1:30 ਵਜੇ ਤੱਕ ਸੌਣਾ ਮੈਂ, ਮੈਂ ਟ੍ਰੇਨਿੰਗ ਦੇ ਕੇ ਨਵੇਂ ਜਾਦੂ
ਕਿਹੜੇ ਪਰਬਤ ਤੇ ਜਾ ਕੇ ਬਹਿਣਾ ਪੈਂਦਾ?
ਉੱਪਰ ਬੈ ਜਾਣੇ ਖੜ ਕੇ ਜਮਾ ਪਹਾੜ ਦੇ ਸਿਖਰ ਤੇ ਬੈਠਾ ਹੁੰਦਾ।
ਸਿੱਖਦਾ ਹੁਣ ਮੈਂ।
ਮੈਂ ਦੇਖਿਆ ਸੀ ਤੈਨੂੰ।
ਕਿਹਨੂੰ ਜੀ?
ਤੈਨੂੰ।
ਮੈਨੂੰ? ਮੇਰੀ ਮੈਂ ਉਹ ਜਿਹੜੇ ਧੂਣੇ 'ਚ ਨਹੀਂ ਬਹਿ ਜਾਂਦੇ ਜੀ, ਉਹ ਮੈਂ ਹੀ ਆ ਜੀ।
ਹਾਂ, ਉੱਥੇ ਬੈਠਾ ਸੀ।
ਹਾਂ ਜੀ,
ਜਮਾ
ਉਹਦਾ ਉੱਪਰ
ਉਹ ਮੈਂ ਹਜੇ ਰੈਡੀ ਹੋਣਾ ਜਾ ਕੇ, ਕੱਲ ਦੀ ਤਿਆਰੀ ਚੱਲਦੀ ਸੀਗੀ, ਧੂਣੇ ਲਾਏ ਹੋਏ ਨੇ ਉਹਨਾਂ ਨੇ ਗੱਡੇ।
ਸਿਖਰ ਤਾਂ ਹੈ ਪੂਰਾ। ਦੇਖਿਆ ਤੇ ਭੁਲੇਖਾ ਪੈ ਰਿਹਾ, ਮੈਂ ਦੇਖਿਆ ਕਿਤੇ ਬੈਠਾ ਹੈ ਭਗਤੀ ਭੁਗਤੀ ਚ।
ਹਾਂ ਜੀ ਹਾਂ, ਉਹੀ ਹੈ।
ਆਪਾਂ ਕਹਿ ਨਹੀਂ ਰਹੇ ਵੀ ਇਹਨੂੰ ਕਿਤੇ ਆਪਾਂ ਦੇਖਿਆ।
ਆਂਟੀ ਉਹ ਤੋਂ ਵੀ ਸਿਰੇ ਲਾਈ ਜਾਂਦੀ ਆ।
ਹਾਂ, ਆਪਾਂ ਦੇਖਿਆ, ਕਿਹਾ ਸੀ ਨਾ, ਕਿਹਾ
ਲੱਗਦਾ ਨਾ ਕਿਸੇ ਵਰਗਾ ਭਗਤੀ ਕਰਦਾ ਇਹ।
ਨਹੀਂ ਲੱਗਦਾ ਹੈ
ਸੀ।
ਇਹਦੇ ਕਾਲਾ ਚੋਲਾ ਪਾਇਆ ਹੁੰਦਾ, ਦੇਖਿਆ ਨੀ ਤੂੰ?
ਕਿਸੇ ਵਰਗਾ।
ਮੈਂ ਦੇਖੀ ਸੀ ਇਹਨੂੰ।
ਹੂੰ।
ਨਾ ਜੀ, ਮੈਂ ਕੁੜਤੇ ਪਜਾਮੇ ਹੀ ਬਹਿਣਾ ਹੁੰਦਾ ਜੀ ਮੈਂ ਤਾਂ।
ਬਾਬਾ
ਨਾ ਚੋਲਾ ਜਿਹਾ ਪਾਇਆ।
ਬਾਬਾ ਪਚੱਕੜਨਾਥ।
ਹਾਂ, ਨਾ ਬਈ, ਇਹ ਤਾਂ ਗਲਤ ਗੱਲ ਹੈ। ਤੇਰੇ ਸੱਟ ਦਿਮਾਗ ਤੇ ਸੱਟ ਲੱਗੀ ਤੇ ਉਹ ਵਾਪਸ ਆ ਰਹੀ ਹੈ ਹੁਣ, ਤੈਨੂੰ ਇਹ ਪਤਾ।
ਹਾਂ ਜੀ, ਆ ਜਾਣੀ, ਆ ਜਾਣੀ ਆ, ਆਈ
ਹੌਲੀ ਹੌਲੀ ਜ਼ਿਆਦਾ ਵਾਪਸ ਆ ਜਾਣਾ।
ਇੱਕ ਟ੍ਰਿਕ ਤਾਂ ਤੂੰ ਸਿੱਖ ਗਿਆ ਹਨਾ?
ਨਾ। ਸਿੱਖਿਆ ਨਹੀਂ ਹੋਇਆ, ਸਿਖਾਈ ਹੋਈ ਆ।
ਤੁਸੀਂ ਦੇਖਣੀ ਜਿਹੜੀ ਤੁਹਾਨੂੰ ਸਿਖਾਈ ਆ, ਤੁਹਾਨੂੰ ਆਉਣ ਲੱਗ ਗਈ।
ਹਾਂ,
ਕਰਕੇ ਦੇ ਤਾਂ ਦੇ, ਮੈਂ ਕਰਕੇ, ਮੇਰੇ ਨਾਲ ਕਰਕੇ ਦਿਖਾਓ।
ਕਿਉਂ ਕਰਕੇ ਦੇਖ ਨਾ, ਕਿਉਂ ਕਰਕੇ ਦਿਖਾਓ।
ਬਸ ਬਸ, ਕਿਸੇ ਹੋਰ ਨਾ ਕਰ ਲੈਣਗੇ। ਪਹਿਲਾਂ ਮੁੰਡੇ ਉੱਥੇ ਖਾਇਆ, ਹੁਣ ਇੱਧਰ ਨੂੰ ਆ। ਕੀ ਖਾਣਾ ਬਾਈ? ਸੈਂਡਵਿਚ? ਮੂੰਹ ਤੇਰਾ ਚਪੇੜਾਂ ਖਾਣ ਵਾਲਾ ਹੈ।
ਮੈਂ ਨਹੀਂ ਖਾਣਾ ਯਾਰ।
ਕੋਈ ਨਹੀਂ ਖਾਣਾ, ਚਪੇੜਾਂ ਹੀ ਖਾ ਲਓ ਤੁਸੀਂ। ਗ੍ਰਿਲ ਸੈਂਡਵਿਚ ਖਾਣਾ? ਭੁੱਖ ਤਾਂ ਹੈ ਨਹੀਂ ਵੈਸੇ।
ਇਹਨੂੰ ਵੱਧ ਲੱਗੀ ਆ ਡਰਾਈਵਰ ਨੂੰ, ਡਰਾਈਵਰ ਨੂੰ ਵੱਧ ਲੱਗੀ ਆ।
ਤੈਨੂੰ ਵੱਧ ਲੱਗੀ ਆ। ਡਰਾਈਵਰ ਸਾਹਿਬ, ਸਾਰੇ ਲੋਕ ਜਾਣਦੇ ਨੇ ਤੈਨੂੰ। ਹੁਣ ਇੱਕ ਗੱਲ ਤੈਨੂੰ ਦੱਸਦਾ ਬਾਈ, ਮੇਰਾ ਬਲੌਗ ਬਹੁਤ ਦੇਖਦੇ ਨੇ।
ਹੈਂ?
ਆ ਸਹੀ ਗੱਲ ਆ, ਚੜਾਈ ਆ ਤੇਰੀ।
ਚੜਾਈਆਂ ਚੜਾਈਆਂ ਜ਼ਿਆਦਾ
FOOL KING ਤੋਂ ਵੱਧ ਤੇਰੀ ਚੜਾਈ ਆ ਦੁਨੀਆ ਤੇ।
ਆਈ ਦੀ ਚੜਾਈ ਪੂਰੀ ਆ।
ਚੜਾਈ ਤਾਂ ਤੇਰੀ ਐ, ਤਾਂ ਇਹ ਘੇਰੀ ਹੈ।
ਚੜਾਈ ਚੜਾਈ ਚੜੂਈ ਦੱਸੋ ਹੈਗੀ ਮੇਰੀ ਚੜਾਈ? ਕੋਈ ਚੜਾਈ ਨਹੀਂ ਹੈਗੀ ਮੇਰੀ, ਸਾਰੀ ਚੜਾਈ ਆ ਬੰਦੇ ਦੀ ਆ।
ਆ ਚੜਾਈ ਤਾਂ ਇਹਦੀ ਆ, ਚੜਾਈ ਤਾਂ ਇਹਦੀ ਆ।
ਤੁਹਾਡੇ ਨਾਲ ਤਾਂ ਮੈਸਾਂ ਵਧੀਆ ਖਾਂਦੀਆਂ ਨੇ, ਜਿਵੇਂ ਤੁਸੀਂ ਚਰਨ ਲੱਗੇ ਹੋਏ ਹੋ।
ਲੰਗਰ
ਪਿੰਡ 'ਚ ਤੱਤਾ ਪਾਣੀ ਪੀਣ ਵਾਲੇ ਹੋ,
ਲੰਗਰ ਖਾਣ
ਲੰਗਰਾਂ 'ਚ ਖਾਣ ਵਾਲੇ ਹੋ, ਇੱਥੇ ਤੁਸੀਂ ਪੀਏ ਖਾਣ ਆ ਗਏ।
ਲੰਗਰ ਵੀ ਲੱਗਣਾ 8 ਤਰੀਕ ਨੂੰ, ਉਹ ਵੀ ਖਾਵਾਂਗੇ।
8 ਤਰੀਕ ਨੂੰ ਪਹੁੰਚੋ ਬਈ ਸਾਡੇ ਸਾਰੇ ਪਿੰਡ। ਸਾਡੇ ਪਿੰਡ ਨੇ ਹੈਗੀਆਂ ਕਵਾਲੀਆਂ,
ਭੰਡਾਰਾ ਪੀਰਾਂ ਦਰਗਾਹ ਤੋਂ ਬਾਅਦ।
ਨਾਲੇ ਲੰਗਰ ਚੱਲੂਗਾ ਉੱਥੇ ਖੁੱਲਾ, ਲਫਾਫੇ ਡੋਲੂ ਲੈ ਕੇ ਆ ਜਾਓ, ਖੁੱਲਾ ਸੱਦਾ ਤੁਹਾਨੂੰ। ਆਹ ਬੰਦਾ ਪ੍ਰਧਾਨ, ਆਹ ਬੰਦਾ ਮੇਨ ਕਰਾ ਰਿਹਾ ਪ੍ਰੋਗਰਾਮ।
ਆ ਜਾਓ ਵੀਰੇ, ਸਾਰੀ ਸੰਗਤ ਪਹੁੰਚੋ।
ਬਲਕਾਰ ਨਖੀਲਾ ਹੀ ਪਹੁੰਚ ਰਿਹਾ ਉੱਥੇ ਹੈ।
ਬਲਕਾਰ ਵੀ ਅਗਲੇ ਸਾਲ ਲਵਾਵਾਂਗੇ ਪੱਕਾ ਵੀਰੇ।
ਅਗਲੇ ਸਾਲ ਬਲਕਾਰ ਨਖੀਲਾ, ਐਤਕੀ ਸਾਲ ਗੁਰਦੀਪ ਅਣਖੀਲਾ,
ਐਤਕੀ ਸਾਲ ਮਹਿਕ ਖਾਨ ਅੰਮ੍ਰਿਤ ਅਲੀ।
ਬਿੰਦੂ ਸ਼ਾਹ ਜੀ।
ਜੀ ਇੱਥੇ ਕਰਦੇ ਹਾਂ ਆਪਾਂ ਵਲੌਗ the and. ਤੁਸੀਂ ਦੇਖ ਲਿਆ ਸਾਰਾ ਕੁਝ ਜੋ ਵੀ ਅਸੀਂ ਕੀਤਾ ਕਰਿਆ ਵਾ। ਹੁਣ ਅਸੀਂ ਕਰਦੇ ਹਾਂ ਵਲੌਗ the and. ਹਾਂਜੀ, ਚਾਰ ਸ਼ਬਦ ਕਹਿਣੇ ਚਾਹੋਗੇ ਜਿਹੜੇ ਤੁਸੀਂ ਦੱਸੋ।
ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਆਪਾਂ ਅਗਲੇ ਬਲੌਗ 'ਚ ਮਿਲਾਂਗੇ 8 ਤਰੀਕ ਨੂੰ। 8 ਤਰੀਕ ਦਾ ਬਲੌਗ ਵੀ ਦੇਖਣ ਵਾਲਾ ਹੋਊਗਾ।
8 ਤਰੀਕ ਦਾ ਕਾਹਦਾ ਵਲੌਗ ਪਾਉਣਾ ਉਸਤਾਦ ਜੀ?
ਉਸਤਾਦ ਪਿੰਡ ਦਾ ਹੀ ਪਾਉਣਾ ਆਪਣੇ ਦਾ, ਆਪਣੇ
ਕੀ ਆ ਪਿੰਡ ਲੰਗਰ ਚੱਲਣਾ ਵਾ, ਉੱਥੇ ਡੋਲੂ ਲੈ ਕੇ ਪਹੁੰਚੂਗਾ ਸਭ ਤੋਂ ਪਹਿਲਾਂ।
ਨਾ।
ਉਹ ਵਲੌਗ ਆਊਗਾ ਆਪਣਾ, ਜਰੂਰ ਦੇਖਿਓ ਸਾਰੇ ਜਾਣੇ।
ਠੀਕ ਆ ਜੀ। ਆ।